ਹੁਣ ਤੱਕ AGTF ਨੇ 290 ਜਿਹੜੇ ਨੇ ਗੈਂਗਸਟਰ ਕ੍ਰਿਮੀਨल्स ਨੂੰ ਅਰੈਸਟ ਕੀਤਾ ਹੈ 1130 ਫੀਲਡ ਯੂਨਿਟਸ ਨੇ ਕੀਤਾ ਹੈ ਸੋ ਟੋਟਲ 1420 ਜਿਹੜੇ ਆ ਹਾਰਡ ਕੋਰ ਕ੍ਰਿਮੀਨल्स ਗੈਂਗਸਟਰਸ ਉਹਨਾਂ ਨੂੰ ਪੰਜਾਬ ਪੁਲਿਸ ਨੇ ਅਰੈਸਟ ਕੀਤਾ ਹੈ 12 ਹਾਰਡ ਕੋਰ ਕ੍ਰਿਮੀਨਲ ਜਿਹੜੇ ਆ ਉਹ ਪ੍ਰੋਸੀਜਰ ਦੇ ਮਤਲਬਕ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਜਦੋਂ ਇਨਕਾਊਂਟਰ ਉਹਨਾਂ ਦਾ ਹੋਇਆ ਤਾਂ 12 ਜਿਹੜੇ ਕ੍ਰਿਮੀਨਲਸ ਆ ਨਿਊਟਰਲਾਈਜ਼ ਹੋਏ ਆ ਜਿਦੇ ਵਿੱਚੋਂ 6 ਐਂਟੀ ਗੈਂਗਸਟਰ ਟਾਸਕ ਫੋਰਸ ਦੇ ਨਾਲ ਹੋਏ ਆ ਛੇ ਜ਼ਿਲ੍ਹਾ ਪੁਲਿਸ ਦੇ ਨਾਲ ਹੋਏ ਆ ਇਸੇ ਤਰ੍ਹਾਂ 508 ਜਿਹੜੇ ਗੈਂਗਸਟਰ ਤੇ ਮੋਡਿਊਲਸ ਬਸਟ ਕੀਤੇ ਗਏ ਆ ਜਿਹਦੇ ਵਿੱਚੋਂ 100 AGTF ਨੇ ਕੀਤੇ ਔਰ 408 ਜਿਹੜੇ ਨੇ ਉਹ ਜ਼ਿਲ੍ਹਾ ਪੁਲਿਸ ਨੇ ਕੀਤੇ ਆ 1337 ਵੈਪਨ ਰਿਕਵਰ ਕੀਤੇ ਗਏ ਆ ਟੋਟਲ ਜਿਹਦੇ ਚੋਂ 256 AGTF ਨੇ ਕੀਤੇ ਆ 1081 ਜਿਹੜੇ ਵੈਪਨ ਆ ਉਹ ਜ਼ਿਲ੍ਹਾ ਪੁਲਿਸ ਨੇ ਕੀਤੇ ਆ ਸੋ ਵੈਪਨਸ ਦੇ ਉੱਤੇ ਔਰ ਗੈਂਗਸਟਰਸ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਇਸੇ ਤਰ੍ਹਾਂ ਜਦੋਂ ਐਕਸ਼ਨ ਅਗੇਂਸਟ ਟੈਰਰਿਸਟਸ ਦੀ ਆਪਾਂ ਗੱਲ ਕਰਦੇ ਹਾਂ ਉਹਦੇ ਵਿੱਚ ਸਾਡਾ ਜਿਹੜਾ ਕਾਉਂਟਰ ਇੰਟੈਲੀਜੈਂਸ ਵਿੰਗ ਫੋਰ ਇੰਟਰਨਲ ਸਕਿਉਰਿਟੀ ਵਿੰਗ ਨੇ ਕਾਫੀ ਵੱਡੇ ਪੱਧਰ ਤੇ ਕੰਮ ਕੀਤਾ ਇਸ ਸਮੇਂ ਦੇ ਦੌਰਾਨ 45 ਜਿਹੜੇ ਟੈਰਰਿਸਟ ਮੋਡਿਊਲਸ ਆ ਬਸਟ ਕੀਤੇ ਗਏ 272 ਜਿਹੜੇ ਟੈਰਰਿਸਟਾਂ ਨੂੰ ਗ੍ਰਿਫਤਾਰ ਕੀਤਾ ਗਿਆ 14 ਬੱਚੇ ਜਿਹੜੇ ਉਹ ਸਾਡੇ ਥੋੜੇ ਥੋੜੇ ਪੈਸਿਆਂ ਤੇ ਕਈ ਵਾਰੀ ਪਿੱਛੇ ਲੱਗ ਜਾਂਦੇ ਆ ਸੋ ਅਸੀਂ ਅਪੀਲ ਕਰਦੇ ਹਾਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਕਿਉਂਕਿ ਜਿਹੜਾ ਐਕਟ ਆ ਬੜਾ ਸਟ੍ਰਿੰਜੈਂਟ ਐਕਟ ਆ ਯੂਏਪੀਏ ਐਕਟ ਬੜਾ ਸਟ ਜਦੋਂ ਬੱਚੇ ਅਲਿਊਰ ਹੁੰਦੇ ਆ ਥੋੜੇ ਜਿਹਾ ਪੈਸਾ ਵਾਸਤੇ ਕਈ ਵਾਰੀ ਹੋ ਸਕਦਾ ਉਹਨਾਂ ਨੂੰ ਲੀਗਲ ਨੋਲਿਜ ਇਨੀ ਨਾ ਹੋਵੇ ਸੋ ਦੁਬਾਰਾ ਅਪੀਲ ਕਰਦੇ ਆ ਕਿ ਜਿਹੜੇ ਐਂਟੀ ਨੈਸ਼ਨਲ 엘ਿਮੈਂਟਸ ਆ ਇਹਨਾਂ ਦੇ ਥੱਲੇ ਇਹਨਾਂ ਦੇ ਪਿੱਛੇ ਥੋੜੇ ਥੋੜੇ ਪੈਸੇ ਵਾਸਤੇ ਨਾ ਲੱਗਿਆ ਜਾਵੇ ਕਿਉਂਕਿ ਕ੍ਰਾਈਮ ਬਹੁਤ ਵੱਡਾ ਹੈ ਤਾਂ ਕਈ ਵਾਰੀ ਬੱਚਿਆਂ ਨੂੰ ਜਾਂ ਛੋਟੀ ਉਮਰ ਦੇ ਬੱਚੇ ਹੁੰਦੇ ਜਿੱਦਾਂ ਆਪਾਂ ਆਰਪੀਜੀ ਅਟੈਕ ਵੇਲੇ ਦੇਖਿਆ ਸੀ ਸਰਹਾਲੀ ਦੇ ਵਿੱਚ ਉੱਥੇ ਵੀ ਯੂਵਨਾਈਜ਼ ਸੀਗੇ ਸੋ ਕਾਫੀ ਜਗ੍ਹਾ ਤੇ ਦੇਖਣ ਨੂੰ ਮਿਲਿਆ ਹੈ ਕਿ ਜਿਹੜੇ ਕੁਝ ਗੈਂਗਸਟਰ ਜਾਂ ਐਂਟੀ ਨੈਸ਼ਨਲ 엘ਿਮ ਉਹ ਆਸ-ਪਾਸ ਦੇ ਜਿਹੜੇ ਗਰੀ ਫੈਮਿलीज ਦੇ ਬੱਚੇ ਉਹਨਾਂ ਨੂੰ ਅਲਿਊਰ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਅਸੀਂ ਦੁਬਾਰਾ ਅਪੀਲ ਕਰਦੇ ਆ ਮਾਪੇ-ਮਾਪ ਨੂੰ ਵੀ ਸਾਰਿਆਂ ਨੂੰ ਅਪੀਲ ਕਰਦੇ ਆ ਬੱਚਿਆਂ ਨੂੰ ਵੀ ਅਪੀਲ ਕਰਦੇ ਆ ਕਿ ਇਹਨਾਂ ਦੇ ਚਾਂਸਸ ਦੇ ਵਿੱਚ ਨਾ ਆਓ ਕਿਉਂਕਿ ਐਕਟ ਬੜਾ ਸਟਿੰਜੈਂਟ ਆ। ਜਦੋਂ ਕ੍ਰਾਈਮ ਹੋ ਜਾਂਦਾ ਹੈ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸਾਰੇ ਕਨਸੀਕੁਐਂਸਿਸ ਫੇਸ ਕਰਨੇ ਪੈਂਦੇ ਆ ਜਿਨ੍ਹਾਂ ਦਾ ਸ਼ਾਇਦ ਉਹਨਾਂ ਨੂੰ ਪਹਿਲਾਂ ਅੰਦਾਜ਼ਾ ਨਾ ਹੁੰਦਾ ਹੋਵੇ। ਆਈਸਾਪ 39 ਜਿਹੜੇ ਟੈਰਰ ਜਿਹੜੇ ਗੈਂਗਸਟਰ ਮੋਡਿਊਲਸ ਆ ਉਹ ਬਸਟ ਕੀਤੇ ਗਏ। ਔਰ ਦੋ ਗੈਂਗਸਟਰ ਇਸ ਸਮੇਂ ਦੇ ਦੌਰਾਨ ਨਿ ਜਿਦੇ ਵਿੱਚੋਂ ਇੱਕ AGTF ਵੱਲੋਂ ਕੀਤਾ ਗਿਆ ਇੱਕ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਕੀਤਾ ਗਿਆ ਔਰ 350 ਵੈਪਨਸ ਇਸ ਸਮੇਂ ਦੇ ਦੌਰਾਨ ਰਿਕਵਰ ਕੀਤੇ ਗਏ ਇਸੇ ਤਰ੍ਹਾਂ ਜਦੋਂ ਆਪਾਂ ਟੈਰਰਿਸਟ ਦੇ ਖਿਲਾਫ ਜਿਹੜਾ ਐਕਸ਼ਨ ਦੀ ਗੱਲ ਕਰਦੇ ਆ ਤਾਂ ਸੱਤ ਮੋਡਿਊਲ ਬਸਟ ਕੀਤੇ ਗਏ ਇਸ ਸਮੇਂ ਦੇ ਦੌਰਾਨ ਔਰ 50 ਟੈਰਰਿਸਟ ਜਿਹੜੇ ਗ੍ਰਿਫਤਾਰ ਕੀਤੇ ਆ ਔਰ ਵੈਪਨ ਦੀ ਗੱਲ ਕਰੀਏ ਤਾਂ ਦੋ ਰਾਈਫਲ 52 ਜਿਹੜੇ ਪਿਸਟਲ ਆ ਉਹ ਇਸ ਸਮੇਂ ਦੇ ਦੌਰਾਨ ਡਿਸਕਵਰ ਕੀਤੇ ਗਏ 150 ਡਰੋਨ ਪਿਛਲੇ 8 ਮਹੀਨਿਆਂ ਦੇ ਦੌਰਾਨ ਪੰਜਾਬ ਪੁਲਿਸ ਨੇ ਤੇ ਬੀਐਸਐਫ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਜਿਹੜੇ ਸੀਜ਼ ਕੀਤੇ ਆ ਟੋਟਲ ਜਿਹੜੀਆਂ ਸਾਈਟਿੰਗ ਹੋਈਆਂ ਇਸ 8 ਮਹੀਨੇ ਦੇ ਦੌਰਾਨ ਉਹ 399 ਸਾਈਟਿੰਗ ਹੋਈਆਂ ਸੀਗੀਆਂ ਜਿਦੇ ਵਿੱਚ 150 ਜਿਹੜੇ ਡਰੋਨ ਆ ਰਿਕਵਰ ਕੀਤੇ ਗਏ ਮੇਨਲੀ 2.5 ਸਾਲ ਦੇ ਵਿੱਚ ਜਿਹੜੀਆਂ ਰਿਕਵਰੀਜ਼ ਹੋਈਆਂ ਪੰਜਾਬ ਦੇ ਵਿੱਚ ਕਿਉਂਕਿ ਪੰਜਾਬ ਪੁਲਿਸ ਨੇ ਬਹੁਤ ਕੰਮ ਕੀਤਾ ਪਿਛਲੇ 2.5 ਸਾਲ ਦੇ ਵਿੱਚ ਡਰੱਗ ਦੇ ਖਿਲਾਫ ਉਹ ਮੈਂ ਪਹਿਲਾਂ ਦੱਸਣਾ ਚਾਹੂੰਗਾ ਸੋ ਸਭ ਤੋਂ ਪਹਿਲਾਂ ਟੋਟਲ ਜਿਹੜੀਆਂ ਐਫਆਈਆਰ ਦਰਜ ਹੋਈਆਂ ਇਸ ਸਮੇਂ ਦੇ ਦੌਰਾਨ ਉਹ 29000 152 ਐਫਆਈਆਰ ਦਰਜ ਹੋਈਆਂ ਇਦੇ ਵਿੱਚ 39840 ਜਿਹੜੇ ਦੋਸ਼ੀ ਫੜੇ ਗਏ ਇਹਦੇ ਵਿੱਚ ਸਭ ਤੋਂ ਜ਼ਿਆਦਾ ਫੋਕਸ ਆਪਣਾ ਕਮਰਸ਼ੀਅਲ ਕੁਆਂਟੀਟੀ ਤੇ ਹੁੰਦਾ ਹੈ ਸੋ 3581 ਐਫਆਈਆ ਜਿਹੜੀਆਂ ਨੇ ਉਹ ਕਮਰਸ਼ੀਅਲ ਕੁਆਂਟੀਟੀ ਦੀਆਂ ਜਿਹੜੀਆਂ ਦਰਜ ਕੀਤੀਆਂ ਗਈਆਂ ਜਿਦੇ ਵਿੱਚ 5856 ਜਿਹੜੇ ਵੱਡੇ ਸਮੱਗਲਰ ਆ 5856 ਵੱਡੇ ਸਮੱਗਲਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਨਾਨ ਕਮਰਸ਼ੀਅਲ ਕੁਆਂਟੀਟੀ ਦੀਆਂ 25571 ਐਫਆਈਆ ਦਰਜ ਕੀਤੀਆਂ ਜ਼ਿਲ੍ਹਾ ਵਾਈਜ਼ ਜਦੋਂ ਆਪਾਂ ਗੱਲ ਕਰੀਏ ਸਭ ਤੋਂ ਜ਼ਿਆਦਾ ਐਫਆਈਆਰ ਜਿਹੜੀਆਂ ਹੋਈਆਂ ਉਹ ਪਟਿਆਲੇ ਦੇ ਵਿੱਚ 1658 ਐਫਆਈਆਰ ਦਰਜ ਹੋਈਆਂ। ਸੀਪੀ ਲੁਧਿਆਣਾ ਦੇ ਵਿੱਚ 1585 ਐਫਆਈਆਰ ਦਰਜ ਹੋਈਆਂ। ਬਠਿੰਡਾ ਦੇ ਵਿੱਚ 1575 ਐਫਆਈਆਰ ਦਰਜ ਹੋਈਆਂ। ਕਮਰਸ਼ੀਅਲ ਕੁਆਲਿਟੀ ਦੀਆਂ ਸਭ ਤੋਂ ਵੱਧ ਐਸਟੀਐਫ ਦਾ ਜਿਹੜਾ ਪੁਲਿਸ ਸਟੇਸ਼ਨ ਆ 322 ਐਫਆਈਆਰ ਉੱਥੇ ਦਰਜ ਹੋਈਆਂ। ਅਮ੍ਰਿਤਸਰ ਰੂਰਲ ਦੇ ਵਿੱਚ 295 ਐਫਆਈਆਰ ਦਰਜ ਹੋਈਆਂ। ਹੁਸ਼ਿਆਰਪੁਰ ਦੇ ਵਿੱਚ 280 ਐਫਆਈਆਰ ਦਰਜ ਹੋਈਆਂ। ਨਾਨ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ 1454 ਐਫ ਆਈ ਆਰ ਸੀ ਪੀ ਲੁਧਿਆਣਾ ਦੇ ਅੰਦਰ 1443 ਪਟਿਆਲਾ ਦੇ ਵਿੱਚ ਤੇ 1437 ਐਫ ਆਈ ਆਰ ਜਿਹੜੀਆਂ ਬਠਿੰਡਾ ਦੇ ਵਿੱਚ ਦਰਜ ਹੋਈਆਂ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਦੀ ਰਿਕਵਰੀ ਹੋਈ ਇਸ ਸਮੇਂ ਦੇ ਦੌਰਾਨ ਜਿਦੇ ਵਿੱਚ 2546 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ 2457 ਕਿਲੋ ਓ ਪੀ ਐਮ ਦੀ ਰਿਕਵਰੀ ਹੋਈ ਹੈ 11 1 ਲੱਖ 15000 665 ਕਿਲੋ ਦੀ ਪੋਪੀ ਹਸਕ ਦੀ ਰਿਕਵਰੀ ਹੋਈ ਹੈ 953 ਕਿਲੋ ਜਿਹੜਾ ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ 51 ਕਿਲੋ ਆਈਸ ਡਰਗ ਦੀ ਰਿਕਵਰੀ ਹੋਈ ਹੈ ਔਰ ਇੰਜੈਕਸ਼ਨ ਟੈਬਲੇਟਸ ਕੈਪਸੂਲ ਬਹੁਤ ਵੱਡੀ ਮਾਤਰਾ ਦੇ ਵਿੱਚ 4 ਕਰੋੜ 29 ਲੱਖ 63 ਹਜ਼ਾਰ 726 ਜਿਹੜੇ ਯੂਨਿਟਸ ਆ ਉਹ ਮੈਡੀਕਲ ਡਰਗਸ ਦੇ ਰਿਕਵਰ ਕੀਤੇ ਗਏ ਡਰਗ ਮਨੀ ਟੋਟਲ 30 ਕਰੋੜ 83 ਲੱਖ 70 ਹਜ਼ਾਰ 90 ਜਿਹੜੇ ਰੁਪਏ ਆ ਡਰਗ ਮਨੀ ਰਿਕਵਰ ਹੋਈ ਹੈ ਪੀਓਜ਼ ਦੇ ਉੱਤੇ ਕਾਫੀ ਜ਼ਿਆਦਾ ਫੋਕਸ ਸਾਡਾ ਸੀਗਾ ਪੀਐਨਡੀਪੀਐਸ ਐਕਟ ਦੇ ਜਿਹੜੇ ਪੀਓ ਆ ਉਹਦੀ ਇੱਕ ਨਾਲ ਨਾਲ ਇੱਕ ਸਪੈਸ਼ਲ ਮੁਹਿੰਮ ਚਲਾਈ ਸੀ ਸੋ 2378 ਜਿਹੜੇ ਐਨਡੀਪੀਐਸ ਐਕਟ ਦੇ ਪੀਓਜ਼ ਨੇ ਉਹ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਹੋਏ ਆ 502 ਜਿਹੜੇ ਬੇਲ ਜੰਪਰ ਆ ਜਿਹੜੇ ਬੇਲ ਤੇ ਆ ਕੇ ਜਿਨ੍ਹਾਂ ਨੇ ਬੇਲ ਜੰਪ ਕੀਤੀ ਸੀ 502 ਬੇਲ ਜੰਪਰ ਅਰੈਸਟ ਕੀਤੇ ਆ 56 ਪੈਰੋਲ ਜੰਪਰ ਅਰੈਸਟ ਕੀਤੇ ਆ ਸੋ ਇਹਦੇ ਨਾਲ ਨਾਲ ਡਰੱਗਜ਼ ਦੀ ਰਿਕਵਰੀ ਦੇ ਨਾਲ ਨਾਲ ਸਾਡਾ ਡਰੱਗ ਡਿਸਪੋਜ਼ਲ ਤੇ ਬੜਾ ਵੱਡਾ ਫੋਕਸ ਰਿਹਾ ਕਿ ਜਿਹੜੀਆਂ ਡਰੱਗਸ ਆਲਰੇਡੀ ਫੜੀਆਂ ਨੇ ਮਾਲਖਾਨੇ ਦੇ ਵਿੱਚ ਹੈਗੀਆਂ ਨੇ ਉਹਦਾ ਜਲਦੀ ਤੋਂ ਜਲਦੀ ਡਿਸਪੋਜ਼ਲ ਕੀਤਾ ਜਾਵੇ ਸੋ ਇਸ ਸਮੇਂ ਦੇ ਦੌਰਾਨ 2940 ਕਿਲੋਗ੍ਰam ਹੈਰੋਇਨ ਦਾ ਡਿਸਪੋਜ਼ਲ ਹੋਇਆ 3540 ਕਿਲੋਗ੍ਰam ਜਿਹੜੀ ਪੋਪੀ ਆਮਾ ਉਹ ਡਿਸਪੋਜ਼ ਆਫ ਕੀਤੀ ਹੈ 1 ਲੱਖ 81207 ਕਿਲੋ ਪੋਪੀ ਹਸਕ ਦਾ ਡਿਸਪੋਜ਼ਲ ਹੋਇਆ ਤੇ 1 ਲੱਖ 75000 ਕਿਲੋ ਗਾਂਜੇ ਦਾ ਜਿਹੜਾ ਡਿਸਪੋਜ਼ਲ ਹੋਇਆ ਪ੍ਰਾਪਰਟੀ ਫੋਰਫੀਚਰ ਦਾ ਬੜਾ ਵੱਡਾ ਫੋਕਸ ਪੂਰੇ ਸਮੇਂ ਦੇ ਦੌਰਾਨ ਰਿਹਾ ਹੈ ਕਿ ਜਿਹੜੇ ਵੱਡੇ ਸਮਗਲਰ ਆ ਕਮਰਸ਼ੀਅਲ ਕੰਟਰੀ ਦੇ ਵਿੱਚ ਇਨਵੋਲਡ ਆ ਉਹਨਾਂ ਦੀ ਪ੍ਰਾਪਰਟੀ ਫੋਰਫੀਟ ਕੀਤੀ ਜਾਵੇ। ਸੋ 602 ਕੇਸ ਜਿਹੜੇ ਪ੍ਰਾਪਰਟੀ ਫੋਰਫੀਟ ਹੋ ਰਹੇ ਜਿਹਦੇ ਵਿੱਚ 602 ਸਮਗਲਰਸ ਦੀ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ। ਟੋਟਲ ਕਾਸਟ ਜਿਹੜੀ ਹੈ ਇਹਦੀ 324 ਕਰੋੜ 28 ਲੱਖ 94962 ਰੁਪਏ ਦੀ ਜਿਹੜੀ ਪ੍ਰਾਪਰਟੀ ਹੈ ਫੋਰਫੀਟ ਕੀਤੀ ਗਈ ਹੈ। ਇਸੇ ਤਰ੍ਹਾਂ ਅਵੇਅਰਨੈਸ ਦੇ ਉੱਤੇ ਸਾਡਾ ਕਾਫੀ ਫੋਕਸ ਰਿਹਾ ਹੈ। ਸੋ 27299 ਅਵੇਅਰਨੈਸ ਜਿਹੜੇ ਕੈਂਪਸ ਜਿਹੜੇ ਸੈਮੀਨਾਰ ਦਾ ਉਹ ਪੂਰੇ ਪੰਜਾਬ ਦੇ ਵਿੱਚ ਕਰਾਏ ਗਏ ਆ ਇੱਕ ਹੋਰ ਨਵੀਂ ਚੀਜ਼ ਆਪਾਂ ਜਿਹਦੇ ਤੇ ਕਾਫੀ ਫੋਕਸ ਰਹਿ ਸੀ 64 ਐਂਡ ਪੀਏ ਸੈਕਟ ਦੇ ਤਹਿਤ ਜਿਹਦੇ ਤਹਿਤ ਛੋਟੀ ਕੁਆਂਟੀਟੀ ਵਾਲਾ ਜਿਹੜਾ ਮੁਜਰਮ ਹੈ ਜੇ ਉਹ ਕੰਫੈਸ਼ਨ ਕਰਦਾ ਹੈ ਤਾਂ ਉਹਨੂੰ ਪ੍ਰੋਸੀਕਿਊਸ਼ਨ ਤੋਂ ਨਜਾਤ ਮਿਲਦੀ ਆ ਸੋ 245 ਇਹੋ ਜਿਹੇ ਕੇਸ ਆ ਜਿਹਦੇ ਵਿੱਚ ਆਪਾਂ 64 ਐ ਦੇ ਤਹਿਤ ਜਿਹੜੀ ਪ੍ਰੋਸੀਕਿਊਸ਼ਨ ਦੇ ਵਿੱਚ ਮਾਫੀ ਦਵਾਈ ਗਈ ਹੈ ਜਿਹਦੇ ਵਿੱਚ 295 ਦੋਸ਼ੀ ਆ ਜਿਨ੍ਹਾਂ ਨੂੰ ਇਸ ਪ੍ਰੋਵੀਜ਼ਨ ਦੇ ਤਹਿਤ ਐਸ ਪਰ ਪ੍ਰोसीजर ਮਾਫੀ ਦਵਾਈ ਗਈ ਹੈ ਇਸੇ ਤਰ੍ਹਾਂ ਇਹ ਜਿਹੜਾ ਸੀਗਾ ਇਹ ਡਰੱਗ ਦੇ ਉੱਤੇ ਸੀਗਾ ਗੈਂਗਸਟਰ ਦੇ ਅਗੇਂਸਟ ਪੰਜਾਬ ਪੁਲਿਸ ਨੇ ਬਹੁਤ ਵੱਡਾ ਕੰਮ ਕੀਤਾ ਹੈ ਜਿੱਦਾਂ ਆਪਾਂ ਨੂੰ ਪਤਾ ਹੈ April 2022 ਦੇ ਵਿੱਚ ਸਪੈਸ਼ਲ ਜਿਹੜੀ ਹੈ ਐਂਟੀ ਗੈਂਗਸਟਰ ਟਾਸਕ ਫੋਰਸ ਆ ਉਹਦੀ ਸਥਾਪਨਾ ਕੀਤੀ ਗਈ ਸੀ ਇੱਕ ADGP ਰੈਂਕ ਦੇ ਅਫਸਰ ਦੇ ਥੱਲੇ ਹੁਣ ਤੱਕ AGTF ਨੇ 290 ਜਿਹੜੇ ਨੇ ਗੈਂਗਸਟਰ ਕ੍ਰਿਮਿਨਲਸ ਨੂੰ ਅਰੈਸਟ ਕੀਤਾ ਹੈ 1130 ਫੀਲਡ ਯੂਨਿਟਸ ਨੇ ਕੀਤਾ ਹੈ ਸੋ ਟੋਟਲ 1420 ਜਿਹੜੇ ਆ ਹਾਰਡ ਕੋਰ ਕ੍ਰਿਮੀਨਲਸ ਗੈਂਗਸਟਰਸ ਉਹਨਾਂ ਨੂੰ ਪੰਜਾਬ ਪੁਲਿਸ ਨੇ ਅਰੈਸਟ ਕੀਤਾ ਹੈ 12 ਹਾਰਡ ਕੋਰ ਕ੍ਰਿਮੀਨਲ ਜਿਹੜੇ ਆ ਉਹ ਪ੍ਰੋਸੀਜਰ ਦੇ ਮਤਾਬਿਕ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਜਦੋਂ ਇਨਕਾਊਂਟਰ ਉਹਨਾਂ ਦਾ ਹੋਇਆ ਤਾਂ 12 ਜਿਹੜੇ ਕ੍ਰਿਮੀਨਲਸ ਨੂੰ ਨਿਊਟਰਲਾਈਜ਼ ਹੋਏ ਆ ਜਿਦੇ ਵਿੱਚੋਂ 6 ਐਂਟੀ ਗੈਂਗਸਟਰ ਟਾਸਕ ਫੋਰਸ ਦੇ ਨਾਲ ਹੋਏ ਆ 6 ਜ਼ਿਲ੍ਹਾ ਪੁਲਿਸ ਦੇ ਨਾਲ ਹੋਏ ਆ ਇਸੇ ਤਰ੍ਹਾਂ 508 ਜਿਹੜੇ ਗੈਂਗਸਟਰ ਦੇ ਮੋਡਿਊਲਸ ਬਸ ਕੀਤੇ ਗਏ ਆ ਜਿਦੇ ਵਿੱਚੋਂ 100 ਏਜੀਟੀਐਫ ਨੇ ਕੀਤੇ ਔਰ 408 ਜਿਹੜੇ ਨੇ ਉਹ ਜ਼ਿਲ੍ਹਾ ਪੁਲਿਸ ਨੇ ਕੀਤੇ ਆ 1337 ਵੈਪਨ ਰਿਕਵਰ ਕੀਤੇ ਗਏ ਟੋਟਲ ਜਿਦੇ ਚੋਂ 256 AGTF ਨੇ ਕੀਤੇ ਆ 1081 ਜਿਹੜੇ ਵੈਪਨ ਆ ਉਹ ਜ਼ਿਲ੍ਹਾ ਪੁਲਿਸ ਨੇ ਕੀਤੇ ਆ ਸੋ ਵੈਪਨਸ ਦੇ ਉੱਤੇ ਔਰ ਗੈਂਗਸਟਰਸ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਇਸੇ ਤਰ੍ਹਾਂ ਜਦੋਂ ਐਕਸ਼ਨ ਅਗੇਂਸਟ ਟੈਰਰਿਸਟ ਦੀ ਆਪਾਂ ਗੱਲ ਕਰਦੇ ਆ ਉਹਦੇ ਵਿੱਚ ਸਾਡਾ ਜਿਹੜਾ ਕਾਉਂਟਰ ਇੰਟੈਲੀਜੈਂਸ ਵਿੰਗ ਔਰ ਇੰਟਰਨਲ ਸਕਿਉਰਿਟੀ ਵਿੰਗ ਨੇ ਕਾਫੀ ਵੱਡੇ ਪੱਧਰ ਤੇ ਕੰਮ ਕੀਤਾ ਇਸ ਸਮੇਂ ਦੇ ਦੌਰਾਨ 45 ਜਿਹੜੇ ਟੈਰਰਿਸਟ ਮੋਡਿਊਲਸ ਆ ਬਸਟ ਕੀਤੇ ਗਏ ਆ 272 ਜਿਹੜੇ ਟੈਰਰਿਸਟਾਂ ਨੂੰ ਗ੍ਰਿਫਤਾਰ ਕੀਤਾ ਗਿਆ 34 ਰਾਈਫਲਸ 303 ਜਿਹੜੇ ਰਿਵਾਲਵਰਸ ਆ ਪਬਲਿਕ ਪਿਸਟਲਸ ਉਹ ਇਸ ਸਮੇਂ ਦੇ ਦੌਰਾਨ ਰਿਕਵਰ ਹੋਏ ਆ 8 ਡੈਟੋਨੇਟਰ ਰਿਕਵਰ ਹੋਏ ਆ ਫਿਰ ਬੀਐਸਐਫ ਦੇ ਨਾਲ ਮਿਲ ਕੇ ਬਾਰਡਰ ਦੇ ਉੱਤੇ ਪੁਲਿਸ ਨੇ ਬਹੁਤ ਸੈਕੰਡ ਲਾਈਨ ਆਫ ਡਿਫੈਂਸ ਤੇ ਔਰ ਬਾਰਡਰ ਦੇ ਬਿਲਕੁਲ ਉੱਤੇ ਕਾਫੀ ਵੱਡੀ ਪੱਧਰ ਤੇ ਸਰਵੇਲੈਂਸ ਵਧਾਈ ਹੈ ਜਿਹਦੇ ਵਿੱਚ ਹੁਣ ਤੱਕ 939 ਜਿਹੜੇ ਡਰੋਨ ਸਾਈਟਿੰਗਸ ਹੋਈਆਂ ਸੀਗੀਆਂ ਔਰ 290 ਡਰੋਨ ਜਿਹੜੇ ਆ ਉਹ ਕੈਪਚਰ ਕੀਤੇ ਗਏ ਆ ਜਿਹੜਾ ਸਾਂਝਾ ਆਪਰੇਸ਼ਨ ਸੀਗਾ ਪੰਜਾਬ ਪੁਲਿਸ ਦਾ ਔਰ ਬੀਐਸਐਫ ਦਾ ਔਰ ਇਹਨਾਂ ਦੇ ਥਰੂ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਵੀ ਰਿਕਵਰ ਕੀਤੇ ਗਏ ਆ ਹੋਰ ਜਿਹੜਾ ਕੰਮ ਕੀਤਾ ਕਿਉਂਕਿ ਮੋਬਾਈਲ ਦੇ ਵਿੱਚ ਦੇਖਣ ਚਾਇਆ ਸੀ ਬਹੁਤ ਸਾਰੇ ਹਾਰਡ ਕੋਰ ਕ੍ਰਾਈਮਨਲਸ ਮੋਬਾਈਲ ਯੂਜ਼ ਕਰਦੇ ਆ ਸੋ ਜਿਹੜਾ ਸਾਡਾ ਸਪੈਸ਼ਲ ਵਿੰਗ ਆ ਜਿਹੜਾ ਇੰਟਰਨਲ ਸਕਿਉਰਿਟੀ ਵਿੰਗ ਆ ਉਹਨਾਂ ਨੇ ਹੁਣ ਤੱਕ 1663 ਆਈਐਮਆਈ ਨੰਬਰ ਆ ਜਿਹੜੇ ਉਹਨਾਂ ਨੂੰ ਬਲੈਕਲਿਸਟ ਕੀਤਾ ਹੈ ਤਾਂ ਜੋ ਉਹ ਕ੍ਰਾਈਮਨਲ ਯੂਜ਼ ਨਾ ਕਰ ਸਕਣ ਇਸੇ ਤਰ੍ਹਾਂ 475 ਜਿਹੜੇ ਮੋਬਾਈਲ ਨੰਬਰ ਤਾਂ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ ਜਿਹੜੇ ਕਿਸੇ ਨਾ ਕਿਸੇ ਕ੍ਰਿਮੀਨਲ ਐਕਟੀਵਿਟੀ ਦੇ ਐਕਟੀਵਿਟੀ ਦੇ ਨਾਲ ਲਿੰਕ ਜਾਂ ਉਹਦੇ ਵਿੱਚ ਪਾਏ ਗਏ ਆ ਔਰ 6500 ਜਿਹੜੇ ਇਲੀਗਲ ਜਿਹੜੇ ਐਂਟੀ ਨੈਸ਼ਨਲ 엘ਿਮੈਂਟਸ ਦੇ ਸੋਸ਼ਲ ਮੀਡੀਆ ਅਕਾਊਂਟ ਸੀਗੇ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ ਇਸੇ ਤਰ੍ਹਾਂ ਜਿਹੜਾ ਹੈ ਪਿਛਲੇ 8 ਮਹੀਨੇ ਸੀਗੇ ਆਪਣੇ ਜਨਵਰੀ ਤੋਂ ਲੈ ਕੇ ਤੇ ਅਗਸਟ 2023 ਤੱਕ ਉਹਦੇ ਵਿੱਚ ਵੀ ਡਰੱਗ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਹੈ ਉਹਦਾ ਵੀ ਇੱਕ ਵਾਰੀ ਮੈਂ ਬਿਉਹਰਾ ਦੱਸਣਾ ਚਾਹੂੰਗਾ ਇਸ ਸਮੇਂ ਦੇ ਦੌਰਾਨ 6439 ਐਫਆਈਆਰ ਦਰਜ ਕੀਤੀਆਂ ਗਈਆਂ ਜਿਦੇ ਵਿੱਚ 8799 ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਔਰ ਇਹਦੇ ਵਿੱਚੋਂ 825 ਜਿਹੜੀਆਂ ਐਫਆਈਆਰ ਉਹ ਕਮਰਸ਼ੀਅਲ ਕੁਆਂਟੀਟੀ ਦੀ ਹੈ ਔਰ 1311 ਵੱਡੇ ਸਵੈਗਲਰਸ ਨੂੰ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ ਇਹਨਾਂ 8 ਮਹੀਨਿਆਂ ਦੇ ਵਿੱਚ 628 ਕਿਲੋਗ੍ਰam ਹੈਰੋਇਨ ਦੀ ਰਿਕਵਰੀ ਹੋਈ ਹੈ 796 ਕਿਲੋਗ੍ਰam ਓਪੀਐਮ ਦੀ ਰਿਕਵਰੀ ਹੋਈ ਹੈ 32437 ਕਿਲੋਗ੍ਰam ਕਾਫੀ ਹਸਕੀ ਦੀ ਰਿਕਵਰੀ ਹੋਈ ਹੈ 786 ਕਿਲੋਗ੍ਰam ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ 18 ਕਿਲੋਗ੍ਰam ਆਈਸ ਡਰੱਗ 2 ਕਰੋੜ 83 ਲੱਖ 4755 ਜਿਹੜੇ ਨੇ ਇੰਜੈਕਸ਼ਨ ਟੈਬਲੇਟਸ ਜਿਹੜੇ ਮੈਡੀਕਲ ਡਰੱਗਸ ਦੇ ਜਿਹੜੇ ਯੂਨਿਟਸ ਨੇ ਉਹ ਕਨਫਿਸਕੇਟ ਕੀਤੇ ਗਏ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ 10 ਕਰੋੜ 32 ਲੱਖ 92 ਹਜ਼ਾਰ ਰੁਪਏ ਦੀ ਡਰੱਗ ਮਲੀ ਰਿਕਵਰ ਕੀਤੀ ਗਈ ਹੈ 672 ਪੀਓਜ਼ ਇਸ ਸਮੇਂ ਦੇ ਦੌਰਾਨ ਐਨਡੀਪੀਏ ਸਖਤ ਗ੍ਰਿਫਤਾਰ ਕੀਤੇ ਗਏ 234 ਬੇਲਜੰਪਰ ਤੇਈ ਪੈਰਵੋਲ ਜੰਪਰ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਜਿਹੜਾ ਡਿਸਪੋਜ਼ਲ ਤੇ ਸਾਡਾ ਹਮੇਸ਼ਾ ਤੋਂ ਫੋਕਸਡ ਹੈ ਸੋ ਇਹ 6 ਮਹੀਨਿਆਂ ਦੇ ਦੌਰਾਨ ਵੀ 1102 ਕਿਲੋਗ੍ਰam ਹੈਰੋਇਨ 432 ਕਿਲੋਗ੍ਰam OPM 33750 ਕਿਲੋਗ੍ਰam ਪੋਪੀ ਹਸਕ ਜਿਹੜੀ ਆ ਉਹਨੂੰ ਡਿਸਟਰੋਏ ਕੀਤਾ ਗਿਆ ਐਸ ਪਰ ਪ੍ਰੋਸੀਜਰ ਜਿਹੜਾ ਔਰ 287 ਕੇਸ ਜਿਹੜੇ ਨੇ ਜਿਦੇ ਵਿੱਚ ਸਮਗਲਰਸ ਦੀ ਵੱਡੇ ਸਮਗਲਰਸ ਦੀ ਪ੍ਰਾਪਰਟੀ ਫੋਰ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ 191 ਕਰੋੜ ਟੋਟਲ ਕੀਮਤ ਹੈ ਜਿਹੜੀ ਪ੍ਰਾਪਰਟੀ ਫੋਰਫੀਚਰ ਹੋਈ ਹੈ ਸਮੇਂ ਦੇ ਦੌਰਾਨ ਇਸੇ ਤਰ੍ਹਾਂ ਗੈਂਗਸਟਰਸ ਦੇ ਖਿਲਾਫ ਪਿਛਲੇ ਦਿਨਾਂ ਦੇ ਵਿੱਚ ਔਰ ਇਹ 8 ਮਹੀਨਿਆਂ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਕੰਮ ਹੋਇਆ 365 ਜਿਹੜੇ ਗੈਂਗਸਟਰ ਆ ਗ੍ਰਿਫਤਾਰ ਕੀਤੇ ਗਏ ਜਿਦੇ ਵਿੱਚੋਂ 90 ਏਜੀਟੀਐਫ ਨੇ 275 ਜਿਹੜੇ ਉਹ ਫੀਲਡ ਯੂਨਿਟਸ ਨੇ ਗ੍ਰਿਫਤਾਰ ਕੀਤੇ 139 ਜਿਹੜੇ ਜਿਹੜੇ ਗੈਂਗਸਟਰ ਮੋਡਿਊਲਸ ਆ ਉਹ ਬਸਟ ਕੀਤੇ ਗਏ ਔਰ ਦੋ ਗੈਂਗਸਟਰ ਇਸ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ ਪਿਛਲੇ 8 ਮਹੀਨਿਆਂ ਦੇ ਦੌਰਾਨ ਜਿਦੇ ਵਿੱਚੋਂ ਇੱਕ ਏਜੀਟੀਏ ਵੱਲੋਂ ਕੀਤਾ ਗਿਆ ਇੱਕ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਕੀਤਾ ਗਿਆ ਔਰ 350 ਵੈਪਨਸ ਇਸ ਸਮੇਂ ਦੇ ਦੌਰਾਨ ਰਿਕਵਰ ਕੀਤੇ ਗਏ ਇਸੇ ਤਰ੍ਹਾਂ ਜਦੋਂ ਆਪਾਂ ਟੈਰਰਿਸਟ ਦੇ ਖਿਲਾਫ ਜਿਹੜਾ ਐਕਸ਼ਨ ਦੀ ਗੱਲ ਕਰਦੇ ਆਂ ਤੋਂ 7 ਮੋਡਿਊਲ ਬਸਟ ਕੀਤੇ ਗਏ ਇਸ ਸਮੇਂ ਦੇ ਦੌਰਾਨ ਔਰ 50 ਟੈਰਰਿਸਟ ਜਿਹੜੇ ਗ੍ਰਿਫਤਾਰ ਕੀਤੇ ਆਂ ਔਰ ਵੈਪਨ ਦੀ ਗੱਲ ਕਰੀਏ ਤਾਂ ਦੋ ਰਾਈਫਲ 52 ਜਿਹੜੇ ਪਿਸਟਲ ਆ ওই ਸਮੇਂ ਦੇ ਦੌਰਾਨ ਰਿਕਵਰ ਕੀਤੇ ਗਏ 150 ਡਰੋਨ ਪਿਛਲੇ 8 ਮਹੀਨਿਆਂ ਦੇ ਦੌਰਾਨ ਪੰਜਾਬ ਪੁਲਿਸ ਨੇ ਤੇ ਬੀਐਸਐਫ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਜਿਹੜੇ ਸੀਜ਼ ਕੀਤੇ ਹਨ ਟੋਟਲ ਜਿਹੜੀਆਂ ਸਾਈਟਿੰਗ ਹੋਈਆਂ ਇਸ 8 ਮਹੀਨੇ ਦੇ ਦੌਰਾਨ ਉਹ 399 ਸਾਈਟਿੰਗ ਹੋਈਆਂ ਸੀ ਜਿਦੇ ਵਿੱਚ 150 ਜਿਹੜੇ ਡਰੋਨ ਆ ਰਿਕਵਰ ਕੀਤੇ ਗਏ ਇਸੇ ਤਰ੍ਹਾਂ ਆਈਐਮਆਈ ਨੰਬਰ ਜਿੱਦਾਂ ਮੈਂ ਪਹਿਲਾਂ ਦੱਸਿਆ 1174 ਆਈਐਮਆਈ ਨੰਬਰ ਜਿਹੜੇ ਉਹਨਾਂ ਨੂੰ ਬਲੈਕਲਿਸਟ ਕੀਤਾ ਗਿਆ 321 ਜਿਹੜੇ ਮੋਬਾਈਲ ਨੰਬਰ ਹਨ ਉਹਨਾਂ ਨੂੰ ਬਲੌਕ ਕੀਤਾ ਗਿਆ ਔਰ 873 ਜਿਹੜੇ ਇਲੀਗਲ ਸੋਸ਼ਲ ਮੀਡੀਆ ਸਾਈਟਸ ਸੀਗੇ ਜਿਹੜੀਆਂ ਉਹਨਾਂ ਨੂੰ ਬਲੈਕਲਿਸਟ ਕਰਕੇ ਉਹਨਾਂ ਨੂੰ ਬਲੌਕ ਕੀਤਾ ਗਿਆ ਸੋ ਤਿੰਨਾ ਫਰੰਟਸ ਦੇ ਉੱਤੇ ਡਰੱਗਸ ਦੀ ਗੱਲ ਕਰੀਏ ਆਪਾਂ ਗੈਂਗਸਟਰਸ ਦੇ ਖਿਲਾਫ ਗੱਲ ਕਰੀਏ ਜਾਂ ਟੈਰਰਿਸਟਸ ਦੇ ਖਿਲਾਫ ਗੱਲ ਕਰੀਏ ਤਾਂ ਪਿਛਲੇ 2.5 ਸਾਲਾਂ ਦੇ ਵਿੱਚ ਔਰ ਹੋਰ ਫਰਦਰ ਜਿਹੜਾ ਇਹਨੂੰ ਇੰਟੈਂਸੀਫਾਈ ਕੀਤਾ ਗਿਆ ਪਿਛਲੇ 8 ਮਹੀਨੇ ਦੇ ਦੌਰਾਨ ਕਾਫੀ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਕੰਮ ਹੋਇਆ ਹੈ ਬਹੁਤ ਸਾਰੇ ਸੈਂਸੇਸ਼ਨਲ ਕ੍ਰਾਈਮ ਸੀਗੇ ਜਿਹੜੇ ਵਿਦਨ ਯੂ ਕੈਨ ਸੇ ਕਿ 24 ਘੰਟਿਆਂ ਤੋਂ ਲੈ ਕੇ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਰੇਸ ਕੀਤੇ ਗਏ ਕੋਈ ਵੀ ਐਸਾ ਸਾਡਾ ਸੈਂਸੇਸ਼ਨਲ ਕ੍ਰਾਈਮ ਨਹੀਂ ਹੈਗਾ ਪੂਰੇ 2.5 ਸਾਲ ਦਾ ਜਿੰਨੂੰ 72 ਘੰਟਿਆਂ ਦੇ ਵਿੱਚ ਵਿੱਚ ਹੱਲ ਨਾ ਕੀਤਾ ਗਿਆ ਹੋਵੇ ਚਾਹੇ ਉਹ ਨੇਬਰਿੰਗ ਕਿਸੇ ਸਟੇਟ ਯੂਟੀਚ ਹੋਇਆ ਹੋਵੇ ਚਾਹੇ ਪੰਜਾਬ ਚ ਹੋਇਆ ਹੋਵੇ ਪੰਜਾਬ ਪੁਲਿਸ ਨੇ ਹਰ ਤਰ੍ਹਾਂ ਦੀ ਅਸਿਸਟੈਂਸ ਵੀ ਇਹਦੇ ਵਿੱਚ ਪ੍ਰੋਵਾਈਡ ਕੀਤੀ ਹੈ ਸਾਰਿਆਂ ਨੂੰ ਤਾਂ ਇੱਥੇ ਪੰਜਾਬ ਪੁਲਿਸ ਨੇ ਪਿਛਲੇ 2 ਸਾਲ ਔਰ 6 ਮਹੀਨੇ ਮੈਂ ਮਾਨਯੋਗ सीएम ਸਾਹਿਬ ਕੇ ਨਿਰਦੇਸ਼ੋ ਕੇ ਅੰਦਰ ਬਹੁਤ ਅੱਛਾ ਕੰਮ ਕੀਤਾ ਜਿਸ ਮੈਂ फोकस जो है ड्रग्स पे गैंगस्टर्स पे और टेररिस्ट पे फोकस रहा है पिछले ढाई साल में टोटल जो है 29,152 टोटल एफआईआर आई रजिस्टर की गई हैं जिसमें 39,840 जो है स्मगलर उनको अरेस्ट किया गया है इसमें 3581 फाइव एट वन कमर्शियल क्वान्टिटी की एफ आई और 5856 जो है वो बड़े जो स्मगलर्स हैं जो कमर्शियल क्वान्टिटी वाले केसेज में इन्वॉल्व हैं उनको अरेस्ट किया गया है रिकवरी की जब हम बात करें तो 2546 फाइव फोर जो है हेरोइन की रिकवरी हुई है 2457 फोर की ओ की रिकवरी हुई है और वन लैख फिफ्टीन थाउजेंड सिक्स सिक्सटी फाइव के की पॉपी हस की रिकवरी हुई है नाइन फिफ्टी फोर के की नारकोटिक पाउडर की रिकवरी हुई है फिफ्टी वन के आइस ड्रग की रिकवरी की गई है और जब हम इंजेक्शन टेबलेट्स मेडिकल ड्रग्स की बात करें तो फोर चार करोड़ उनतीस लाख सिक्सटी थ्री थाउजेंड सेवन एट्टी सिक्स जो है यूनिट्स इस समय के दौरान जो हमने इंपिसकेट किए हैं थर्टी करोड़ से ऊपर जो है ड्रग मनी की रिकवरी हुई है और टू थ्री सेवन एट जो पी हैं उनको इस समय के दौरान अरेस्ट किया गया है बहुत बड़ी मात्रा में ड्रग डिस्पोज़ल भी इस समय के दौरान हुआ है जिसमें टू नाइन फोर ज़ीरो के जी जो है वो हेरोइन का थ्री फाइव फोर सिक्स के जी ओ का और एक लाख अस्सी हज़ार से ऊपर का जो है पॉपी हस्क की रिकवरी जो डिस्पोजल है ड्रग्स का वो पंजाब पुलिस की तरफ से किया गया है टोटल 602 हमने जो प्रॉपर्टी के केस हैं वो जो अप्रूवल मिला है कॉम्पिटेंट अथॉरिटी का जिसमें 324 करोड़ से ऊपर की जो प्रॉपर्टी है वो फोरफीट की गई है इसी तरह से ड्रग अवेयरनेस कैंपेन पे हमारा बहुत फोकस रहा है जिसमें 27299 जो है टोटल ड्रग अवेयरनेस कैम्पेन्स चलाए गए पूरे पंजाब में और जब हम एक्शन अगेंस्ट गैंगस्टर्स की बात करते हैं तो चौदह जो बड़े हार्ड गैंगस्टर्स हैं उनको पंजाब पुलिस के जो ए विंग और फील्ड यूनिट्स ने अरेस्ट किया है बारह गैंगस्टर जो न्यूट्रलाइज हुए हैं इस समय के दौरान पाँच गैंगस्टर मॉड्यूल्स बस्ट किए गए हैं और तेरह जो है वेपन इस समय के दौरान जो है वो रिकवर किए गए हैं जो इलीगल वेपन है टेररिस्ट मॉड्यूल्स की बात करें तो 45 टेररिस्ट मॉड्यूल्स बस्ट किए गए हैं जिसमें 272 टेररिस्ट जो हैं उनको अरेस्ट किया गया है 34 राइफल्स और 303 जो है वो पिस्टल्स रिवॉल्वर्स पंजाब पुलिस की तरफ से रिकवर किए गए हैं तो तीनों फ्रंट में ढाई साल में बहुत बड़े लेवल पे काम हुआ है और सेंसेशनल केसेस की जब हम बात करें तो हमारे जितने भी सेंसेशनल केस हैं वो विद इन ट्वेंटी आवर्स और विद इन सेवनटी आवर्स सारे के सारे हमारे ट्रेस हुए हैं जो आस जो किसी और स्टेट यूटी में जो क्राइम जिसका पंजाब के साथ कोई भी लिंक था वहाँ पे भी पंजाब पुलिस की तरफ से पूरी असिस्टेंस दी गई है सबको उसमें दो लोग हैं जो पंजाब पुलिस ने अरेस्ट किए हैं एक तो रोहन मसीह है और एक विशाल मसीह है और इसकी ऑलरेडी हम प्रेस नोट में इसकी डिटेल जो है बता चुके हैं कि इसका हैप्पी पासियाँ जो है वो मेन इसमें जो इंटरमीडिएटर है और हरविंदर रिंदा का इसमें रोल जो है भी आया है ਬਾਕੀ ਇਸਦੀ ਇਨਵੈਸਟੀਗੇਸ਼ਨ ਜੋ ਫਰਦਰ ਹੈ ਉਹ ਚੰਡੀਗੜ੍ਹ ਪੁਲਿਸ ਕਰ ਰਹੀ ਹੈ ਔਰ ਜੋ ਵੀ ਅਪਡੇਟ ਹੋਗੀ ਉਹਨ ਕੀ ਤਰ੍ਹਾਂ ਦੀ ਹੈ। ਟਾਰਗੇਟ ਕੀਆ ਥਾ ਇਹਦੇ ਵੀ ਦੋ ਤਿੰਨ ਚੀਜ਼ਾਂ ਹੈ ਲੈਣ ਲਈ ਇਹ ਜਿਹੜਾ 8 ਤਰੀਕ ਨੂੰ ਜਿਹੜਾ ਮਾਮਲਾ ਦਰਜ ਕੀਤਾ ਸੀਗਾ ਐਸਐਸਓ ਸੀ ਲੰਬਰੀਸ ਤੋਂ ਦੋ ਵੱਡੇ ਗੇ ਇਸ ਦੀ ਆਖਾਸ ਤੇ ਮਰਜੀ ਕਿਉਂਕਿ ਡਰੋਨ ਦੇ ਥਰੂ ਹੀ ਇਹ ਜਿਹੜਾ ਦਿਲੇ ਨੇ ਰਿਆ ਹਥਿਆਰ ਆਇਆ ਹੈ ਇਹਦੇ 'ਚ ਕੁਝ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਕਿਸ ਤਰ੍ਹਾਂ ਇਹ ਡਰੋਨ ਦੇ ਥਰੂ ਆਂਦਾ ਤਨਵਾ ਪਿੰਡ ਦੇ ਵਿੱਚ ਆ ਕੇ ਕਿਸ ਤਰ੍ਹਾਂ ਇਹਨਾਂ ਦਾ ਆਫਸਰ ਕਿਉਂਕਿ ਹੋਇਆ ਉੱਥੇ ਹੀ ਸਾਰਾ ਨਹੀਂ ਇਹਦੀ ਡਿਟੇਲਸ ਜੇ ਰਾਤੀ ਜੀ ਆਣ ਗਿਆ ਜ ਚੰਡੀਗੜ੍ਹ ਦੇ ਵਿੱਚ ਇਨਸੀਡੈਂਟ ਹੋਇਆ। ਉਹਦੇ ਵਿੱਚ ਅਰੈਸਟ ਕਰਨ ਤੇ ਪੰਜਾਬ ਪੁਲਿਸ ਨੇ ਪੂਰੀ ਹੈਲਪ ਕੀਤੀ ਹੈ। ਉਹਦਾ ਲਿੰਕ ਸਟੈਬਲਿਸ਼ ਕਰਨ ਦੇ ਵਿੱਚ ਕਿਸ ਤਰ੍ਹਾਂ ਹੋਇਆ ਉਹ ਸਾਰਾ ਪੰਜਾਬ ਪੁਲਿਸ ਨੇ ਹੈਲਪ ਕੀਤੀ ਹੈ ਬਟ ਫਰਦਰ ਉਹਦੀ ਇਨਵੈਸਟੀਗੇਸ਼ਨ ਜਿਹੜੀ ਚੰਡੀਗੜ੍ਹ ਪੁਲਿਸ ਕਰ ਰਹੀ ਹੈ। ਡਾਕਟਰ ਸਾਹਿਬ ਜਿਹਨੇ ਆਹ ਮੁੰਡੇ ਫੜੇ ਗਾਰਡ ਪਤਾ ਲੱਗਾ ਥੋੜਾ ਸੈਂਸਿਟਿਵ ਇਨਫੋਰਮੇਸ਼ਨ ਆ ਜੋ ਟਾਰਗੇਟ ਦੇ ਬਾਰੇ ਅਜੇ ਮੈਂ ਕਹਿਣਾ ਨਹੀਂ ਚਾਹਾਂਗਾ ਕਿਉਂਕਿ ਉਹ ਥੋੜੀ ਜੀ ਸੈਂਸਿਟਿਵ ਹੈ। ਅਸੀਂ ਇਹਦਾ ਪਲੈਨਿੰਗ ਹੋਈ ਹੈ। ਹਮੇਸ਼ਾ ਉਹ ਸਾਰਾ ਕਰ ਰਹੇ ਬਟ ਉਹਦੇ ਬਾਰੇ ਥੋੜਾ ਜਿਹਾ ਅਸੀਂ ਨਹੀਂ ਗੱਲ ਕਰਨਾ ਚਾ ਬਾਰ ਬੈਠੇ ਨੇ ਫੋਰਮ 'ਤੇ ਬੈਠਣੇ ਕਿ ਐਕਸਪੀਰੀਟਾਂ। ਫੋਰਮ ਬੁਦੀ ਤਾਂ ਕਿ ਤੁਹਾਨੂੰ ਜੋ ਹੋ ਰਹੀ ਹੈ। ਲੇਕਿਨ ਇਥੋਂ ਦੇ ਬੱਚਿਆਂ ਨੂੰ ਹੋਜੀ ਵੀ ਉਹ ਲੱਗਦੇ ਆਪਾਂ ਕਈ ਵਾਰੀ ਕੋਸ਼ਿਸ਼ ਕੀਤੀ। ਦੇਖੋ ਇਹ ਨਾ ਅਸੀਂ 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 ਪਿਛਲੀ ਵਾਰੀ ਵੀ ਆਪਾਂ ਹਰ ਵਾਰੀ ਕਹਿੰਨੇ ਕਿ ਦੇਖੋ ਬੱਚੇ ਜਿਹੜੇ ਉਹ ਸਾਡੇ ਥੋੜੇ ਥੋੜੇ ਪੈਸਿਆਂ ਤੇ ਕਈ ਵਾਰੀ ਪਿੱਛੇ ਲੱਗ ਜਾਂਦੇ ਆ। ਸੋ ਅਸੀਂ ਅਪੀਲ ਕਰਦੇ ਆਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਕਿਉਂਕਿ ਜਿਹੜਾ ਐਕਟ ਆ ਬੜਾ ਸਟ੍ਰਿੰਜੈਂਟ ਐਕਟ ਆ। ਯੂਏਪੀਏ ਐਕਟ ਬੜਾ ਸਟ੍ਰਿੰਜੈਂਟ ਆ। ਸੋ ਜਦੋਂ ਬੱਚੇ ਅਲਿਊਰ ਹੁੰਦੇ ਆ ਥੋੜੇ ਜਿਹੇ ਸੋ ਦੁਬਾਰਾ ਅਪੀਲ ਕਰਦੇ ਆ ਕਿ ਜਿਹੜੇ ਐਂਟੀ ਨੈਸ਼ਨਲ 엘ਿਮੈਂਟਸ ਆ ਇਹਨਾਂ ਦੇ ਥੱਲੇ ਇਹਨਾਂ ਦੇ ਪਿੱਛੇ ਥੋੜੇ ਥੋੜੇ ਪੈਸੇ ਵਾਸਤੇ ਨਾ ਲੱਗਿਆ ਜਾਵੇ ਕਿਉਂਕਿ ਕ੍ਰਾਈਮ ਬਹੁਤ ਵੱਡਾ ਹੈ ਤਾਂ ਕਈ ਵਾਰੀ ਬੱਚਿਆਂ ਨੂੰ ਜਾਂ ਛੋਟੀ ਉਮਰ ਦੇ ਬੱਚੇ ਹੁੰਦੇ ਜਿੱਦਾਂ ਆਪਾਂ ਆਰਪੀਜੀ ਅਟੈਕ ਵੇਲੇ ਦੇਖਿਆ ਸੀ ਸਰਹਾਲੀ ਦੇ ਵਿੱਚ ਉੱਥੇ ਵੀ ਯੂਐਨਆਈ ਸੀਗੇ ਸੋ ਕਾਫੀ ਜਗ੍ਹਾ ਤੇ ਦੇਖਣ ਨੂੰ ਮਿਲਿਆ ਹੈ ਕਿ ਜਿਹੜੇ ਕੁਝ ਗੈਂਗਸਟਰ ਜਾਂ ਐਂਟੀ ਨੈਸ਼ਨਲ 엘ਿਮੈਂਟਸ ਬਾਹਰ ਬੈਠੇ ਆ ਉਹ ਆਸ-ਪਾਸ ਦੇ ਜਿਹੜੇ ਗਰੀਬ ਫੈਮਿਲੀਜ਼ ਦੇ ਬੱਚੇ ਉਹਨਾਂ ਨੂੰ ਅਲੀਵਰ ਕਰਨ ਦੀ ਕੋਸ਼ਿਸ਼ ਕਰਦੇ ਆ ਸੋ ਜੀ ਦੁਬਾਰਾ ਅਪੀਲ ਕਰਦੇ ਮਾਪਾਪ ਨੂੰ ਵੀ ਸਾਰਿਆਂ ਨੂੰ ਅਪੀਲ ਕਰਦੇ ਬੱਚਿਆਂ ਨੂੰ ਵੀ ਅਪੀਲ ਕਰਦੇ ਆ ਕਿ ਇਹਨਾਂ ਦੇ ਚਾਂਸਸ ਦੇ ਵਿੱਚ ਨਾ ਆਓ ਕਿਉਂਕਿ ਐਕਟ ਬੜਾ ਸਟ੍ਰਿੰਜੈਂਟ ਆ ਜਦੋਂ ਕ੍ਰਾਈਮ ਹੋ ਜਾਂਦਾ ਹੈ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸਾਰੇ ਕਨਸੀਕੁਐਂਸਿਸ ਫੇਸ ਕਰਨੇ ਪੈਂਦੇ ਆ ਜਿਨ੍ਹਾਂ ਦਾ ਸ਼ਾਇਦ ਉਹਨਾਂ ਨੂੰ ਪਹਿਲਾਂ ਅੰਦਾਜ਼ਾ ਨਾ ਹੁੰਦਾ ਹੋਵੇ ਆਈ ਸਰ ਤੁਸੀਂ ਕਹਿੰਦੇ ਆ ਕਿ ਆਫੀ ਰਿਕਵਰੀ ਵੀ ਹੋਈ ਹੈ ਗੈਂਗਸਟਰ ਲੇਕਿਨ ਹਜੇ ਕੀ ਜੇਲਾ ਤੋਂ ਕਿਤੇ ਨਾ ਕਿਤੇ ਕਿਉਂਕਿ ਸਰਹਾਰੀ ਤੁਹਾਨੂੰ ਤੁਸੀਂ ਗੱਲ ਕੀਤੀ ਜਿਹੜਾ ਆਰ ਪੀ ਜੀ ਹੈ ਅੱਜ ਉਸੇ ਬੰਦੇ ਦੇ ਫੜਿਆ ਗਿਆ ਕੈਨੇਡਾ ਜੇਲ੍ਹ ਦੇ ਵਿੱਚ ਆਰਓ ਫਿਲਟਰ ਦੇ ਵਿੱਚ ਮੋਬਾਈਲ ਲੈਗੇ ਜਾ ਸੀ ਤਿੰਨ ਬੰਦੇ ਦੇ ਖਿਲਾਫ ਹੁਣ ਹੋਰ ਵੀ ਕੁਝ ਰੈਗੂਲੇਟੀਵ ਤਿਆਰੀ ਦੇ ਦੇਖੋ ਇਹਦੇ ਵਿੱਚ ਜਿਵੇਂ ਕੋਸ਼ਿਸ਼ ਕਰਦੇ ਰਹਿੰਦੇ ਐ ਜੀ ਜਿਹੜਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਆਈਐਮਆਈ ਨੰਬਰ ਬਹੁਤ ਸਾਰੇ ਬਲੌਕ ਕੀਤੇ ਆ ਜਿਹੜੇ ਗਲਤ ਕੰਮਾਂ ਵਾਸਤੇ ਯੂਜ਼ ਹੋ ਰਹੇ ਸੀ ਬਹੁਤ ਸਾਰੇ ਮੋਬਾਈਲ ਨੰਬਰਸ ਬਲੌਕ ਕੀਤੇ ਆ ਸੋ ਇਸੇ ਤਰ੍ਹਾਂ ਜੇਲ੍ਹਸ ਦੇ ਵਿੱਚ ਤੁਸੀਂ ਪਿੱਛੇ ਵੜਿਆ ਹੋਣਾ ਮਾਨਜੁਖ ਹਾਈ ਕੋਰਟ ਨੇ ਵੀ ਬੜੇ ਸਖਤ ਨਿਰਦੇਸ਼ ਦਿੱਤੇ ਸੀ ਸੋ ਜੇਲ੍ਹਾਂ ਦੇ ਵਿੱਚ ਵੀ ਬਹੁਤ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਉਹਨਾਂ ਨੂੰ ਇਨਹਾਂਸ ਕੀਤਾ ਜਾ ਰਿਹਾ ਹੈ ਸਮੇਂ-ਸਮੇਂ ਤੇ ਤਦ ਹੀ ਇਹ ਚੀਜ਼ਾਂ ਹੁੰਦੀਆਂ ਨੇ ਜਿਵੇਂ ਆਈਐਮਆ ਮੋਬਾਈਲ ਨੰਬਰ ਬਲੌਕ ਕਰਨੇ ਜ਼ਰੂਰੀ ਆ ਬਹੁਤ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਨੂੰ ਜਿਹੜਾ ਅੰਡਰ ਸਰਵੇਲੈਂਸ ਕੀਤਾ ਗਿਆ ਸੋ ਇਹ ਸਾਰੇ ਮੈਜਰ ਜਿਹਦੇ ਨਾਲ ਓਵਰ ਅ ਪੀਰੀਅਡ ਆਫ ਟਾਈਮ ਜੋ ਦੇਖਣ ਚਾਹਿਆ ਕਿ ਪਿਛਲੇ 25 ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਆਇਆ ਨਾ ਚੀਜ਼ਾਂ ਦੇ ਉੱਤੇ ਜਿਵੇਂ ਵਾਰਮ ਕੈਮਰਾਜ਼ ਦੀ ਹੋਰ ਵੀ ਗੱਲ ਕੀਤੀ ਜਾ ਰਹੀ ਸੀ ਉਹਦੇ 'ਚ ਵੀ ਕੰਮ ਚੱਲ ਰਿਹਾ ਹੈ ਕਿਉਂਕਿ ਜਿਹੜੇ ਵੀ ਜੇਲਸ ਦੇ ਮਟੇਡਾ ਦੇ ਨੂੰ ਨਹੀਂ ਉਹ ਸਾਰਾ ਹੀ ਚੱਲ ਰਿਹਾ ਹੈ ਜੀ ਇਨਫਰਾਸਟ੍ਰਕਚਰ ਜਿਹੜਾ ਇੰਪਰੂਵਮੈਂਟ ਆ ਉਹਦੇ ਉੱਤੇ ਕਾਫੀ ਜਿਹਦਾ ਸੀਸੀਟੀਵੀ ਕੈਮਰਾਜ਼ ਤੇ ਹੋਰ ਸਰਵੇਲੈਂਸ ਮੈਜ

ਕੋਈ ਜਿਆਦਾ ਵੀ ਕਿਉਂ ਨਹੀਂ ਦੋਰਾ ਆਪਣੀ ਕਾਰਵਾਈ ਕੀ ਨਹੀਂ ਉਹ ਉਹ ਅਜੇ ਜੀ ਉਹ ਨਾ ਜੋ ਸਬ ਜੁਡੀਸ ਮੈਟਰ ਆ ਜੇ ਤਾਂ ਅਜੇ ਮਾਨਯੋਗ ਅਦਾਲਤ ਦੇ ਵਿਚਾਰ ਅਧੀਨ ਉਹਦੇ ਬਾਰੇ ਆਪਾਂ ਜੇ ਇਸ ਸਟੇਜ ਤੇ ਟਿੱਪਣੀ ਨਹੀਂ ਕਰ ਸਕਦੇ ਜਦੋਂ ਤੱਕ ਸਾਰੇ ਤੱਤ ਸਾਹਮਣੇ ਨਹੀਂ ਆਉਣਗੇ ਕਦੀ ਨਾ ਕਦੀ ਆ ਹੀ ਜਾਣਾ ਜੀ ਮੌਕਾ ਮਿਲ ਹੀ ਜਾਏਗਾ ਆਪਾਂ ਸਰ ਸਰ ਪਿੱਛੇ ਸੋਸ਼ਲ ਮੀਡੀਆ ਪਰ ਕੁਝ ਪੋਸਟ ਪਹਿਲੇ ਹੋਏ ਜਿਸ ਮੇ ਜ਼ਿੰਮੇਵਾਰੀ ਬਕਾਇਦਾ ਨਹੀਂ ਲਈ ਗਈ ਮੌਰੀ ਤਕ ਉਹਦਾ ਕੋਈ ਹੱਤਕਾਮ ਨਹੀਂ 86 ਮੈਂ ਉਹਦਾ ਕਿਉਂ ਉਸਨੇ ਵੀ ਕੋਈ ਨਹੀਂ

ਮੋਸਟਲੀ ਲਗਾਤਾਰ ਜਾਰੀ ਹੈ ਦੇਖੋ ਇਹ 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 ਜਿਹੜਾ ਇਹ ਤਿੰਨ ਸਰਵੇਲੈਂਸ ਵੀਜ ਦੇ ਤਾਂ ਡਰੋਨਸ ਆਉਂਦੇ ਆ ਮੈਂ ਜਦੋਂ ਕਿਹਾ ਪਹਿਲਾਂ ਡਰੋਨ ਸਾਈਟਿੰਗ ਹੁੰਦੀ ਸੀ ਫੜੇ ਨਹੀਂ ਸੀ ਜਾਂਦੇ ਹੁਣ ਆਫ ਲੇਟ ਦੇਖੋ ਪਿਛਲੇ ਜਿੱਦਾਂ ਮੈਂ ਦੱਸਿਆ 22 ਸਾਲਾਂ ਚ 390 ਡਰੋਨ ਜੜੇ ਆ ਉਹ ਫੜੇ ਗਏ ਆ ਉਹਦੇ ਤੋਂ ਬਹੁਤ ਸਾਰੀ ਰਿਕਵਰੀ ਵੀ ਹੋਈ ਆ ਸੋ ਕਈ ਵਾਰੀ ਮਤਲਬ ਕਈ ਵਾਰੀ ਐਸਕੇਪ ਹੋ ਸਕਦਾ ਕਰ ਜਾਂਦਾ ਹੋਵੇ ਤੇ ਤਦੇ ਹੀ ਆਪਾਂ ਪ੍ਰੋਪਰ ਇੰਟੈਲੀਜੈਂਸੀ ਕੋਆਰਡੀਨੇਸ਼ਨ ਤੇ ਫੋਕਸ ਕਰਦੇ ਆ ਕਿ ਬੀਐਸਐਫ ਤੇ ਬਾਕੀ ਏਜੰਸੀਸ ਦਾ ਕੋਆਰਡੀਨੇਸ਼ਨ ਹੋਵੇ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਲਾਉਣ ਦਾ ਪਰਪਸ ਵੀ ਇਹੀ ਸੀ ਵਿਲੇਜ ਡਿਫੈਂਸ ਕਮੇਟੀਆਂ ਆਪਾਂ ਬਣਾਈਆਂ ਕਾਫੀ ਜ਼ਿਆਦਾ ਕਮੇਟੀਆਂ ਬਣਾਈਆਂ ਜਿਹੜੇ ਬਾਰਡਰ ਏਰੀਆ ਬਹੁਤ ਕੰਮ ਕਰਦੇ ਜੀ ਬਹੁਤ ਮਦਦ ਕਰਦੇ ਆ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀਜ਼ ਉਹਨਾਂ ਨੂੰ ਕਾਫੀ ਇਨਫੋਰਮੇਸ਼ਨ ਵੀ ਆਉਂਦੀ ਹੈ ਜਿਦਾਂ ਫਾਜ਼ਿਲਕਾ ਜ ਆਪਾਂ ਦੇਖਿਆ ਸੀ 38 ਕਿਲੋ ਦੀ ਰਿਕਵਰੀ ਹੋਈ ਸੀ ਈਵਨ ਹੁਣ ਅਸੀਂ ਹਰ ਚੀਜ਼ ਆਪਾਂ ਦੱਸ ਨਹੀਂ ਸਕਦੇ ਨਾ ਜੀ ਕਿ ਡਿਸਕਲੋਜ਼ ਨਹੀਂ ਕਰ ਸਕਦੇ ਈਵਨ ਜਿਹੜੇ ਕੇਸ ਹੋਰ ਵੀ ਫੜੇ ਜਾਂਦੇ ਉਹਨਾਂ 'ਚ ਬਹੁਤ ਮਦਦ ਮਿਲਦੀ ਹੈ ਸੋ ਸਮੇਂ-ਸਮੇਂ ਤੇ ਜਿਦਾਂ ਪਹਿਲਾਂ ਆ ਫਿਰ ਇਹ ਲੱਗਿਆ ਕਿ ਵਿਲੇਜ ਡਿਫੈਂਸ ਕਮੇਟੀਆਂ ਹੋਣੀਆਂ ਚਾਹੀਦੀਆਂ ਸੋ ਹਰ ਚੀਜ਼ ਜਿਹੜੇ ਐਡੀਸ਼ਨਸ ਹੋ ਰਹੇ ਆ ਔਰ ਉਹ ਐਡੀਸ਼ਨਸ ਹੋਣ ਦੇ ਨਾਲ ਨਾਲ ਪ੍ਰੀਵੈਂਸ਼ਨ ਵੀ ਹੋ ਰਹੀ ਹੈ ਔਰ ਡਿਟੈਕਸ਼ਨ ਵੀ ਹੋ ਰਹੀ ਹੈ ਸਰ ਜਿਹੜੇ ਬੰਦੇ ਫੜੇ ਗਏ ਨੇ ਜਿਨ੍ਹਾਂ ਚੱਤੀਗੜ੍ਹ ਕਾਂਡ ਕੀਤਾ ਐਕਚੁਅਲੀ ਉੱਥੇ ਅੰਮ੍ਰਿਤ ਸਰ ਦਾ ਇੱਕ ਪ੍ਰਿੰਟ ਆ ਤੁਹਾਨੂੰ ਉੱਥੇ ਇਹਨਾਂ ਨੂੰ ਸਾਰੀ ਖੇਡ ਦੇ ਗਾਉਂਦੇ ਉੱਥੇ ਹੁਣ ਪੁਲਿਸ ਪੰਜਾਬ ਪੁਲਿਸ ਆਪਣੇ ਲੈਵਲ ਤੇ ਕਰ ਰਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਗ੍ਰੇਨੇਡ ਜਾਂ ਹਥਿਆਰ ਜਿਹੜਾ ਆਤ ਕਿ ਉਹ ਕਰ ਰਿਹਾ ਤੇ ਤੇ ਮੈਂ ਕਹ ਰਿਹਾ ਬੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਏਡੀ ਜਲਦੀ ਆਪਾਂ ਇਹ ਚੀਜ਼ ਨੂੰ ਡ ਜਿਹੜਾ ਇੰਟਰਨਲ ਸਕਿਉਰਿਟੀ ਦੇ ਅੰਡਰ ਕੰਮ ਕਰਦਾ ਸਾਰਾ ਇਸਤੇ ਕੰਮ ਕਰ ਰਿਹਾ ਹੈ ਔਰ ਚੰਡੀਗੜ੍ਹ ਪੁਲਿਸ ਦੇ ਨਾਲ ਵੀ ਕੋਆਰਡੀਨੇਟ ਕਰ ਰਹੇ ਹੈ ਪ੍ਰੋਪਰਲੀ